ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤੰਦਰੁਸਤੀਆਂ, ਤਰੱਕੀਆਂ ਦੇਵੇ ਜੀ। ਅੱਜ ਆਪਾਂ ਗੱਲ ਕਰਦੇ ਹਾਂ ਵੀ ਕਿੰਨਾਂ ਦੇ ਕੰਮ ਜਿਹੜੇ ਉਹਨਾਂ ਨੂੰ ਲੱਗਦਾ ਵੀ ਸਾਡੇ ਕੰਮ ਖੜੇ ਆ, ਹਨਾ, ਅੱਗੇ ਨਹੀਂ ਵਧ ਰਹੇ। ਕੁਝ ਕੰਮ ਹੁੰਦੇ ਆਪਣੇ ਐਸੇ ਜਿਹੜੇ ਆਪਾਂ ਆਪਣੇ ਆਪ ਨਾਲ ਸ਼ੇਅਰ ਕਰਦੇ ਹਾਂ ਜਾਂ ਕੋਈ ਆਪਦਾ ਪਾਰਟਨਰ ਸ਼ੇਅਰ ਕਰਦੇ ਹਾਂ ਜਾਂ ਆਪਣੀ ਫੈਮਿਲੀ ਨਾਲ ਵੀ, ਆਪਾਂ ਹੋਰ ਪਰਸਨ ਨਾਲ ਆਪਾਂ ਉਹ ਗੱਲਾਂ ਸ਼ੇਅਰ ਨਹੀਂ ਕਰਦੇ। ਅੱਜ ਆਪਾਂ ਤੁਹਾਨੂੰ ਇੱਕ ਦੱਸਦੇ ਹਾਂ ਪਾਠ ਜਿਹੜਾ ਬਹੁਤ ਜਲਦੀ ਤੁਹਾਡੇ ਕੰਮ ਕਰਦਾ ਤੇ ਬਹੁਤ ਜਲਦੀ ਹੀ ਤੁਹਾਨੂੰ ਫਾਇਦੇ ਦਿੰਦਾ। ਜੋ ਤੁਸੀਂ ਮੰਗਦੇ ਹੋ ਤੁਹਾਨੂੰ ਉਹੀ ਮਿਲਦਾ, ਪਰ ਤੁਹਾਡੀ ਮੰਗ ਜਾਇਜ਼ ਹੋਣੀ ਚਾਹੀਦੀ ਹੈ। ਇਹਦੇ ਵਿੱਚ ਕੋਈ ਗਲਤ ਮੰਗ ਨਹੀਂ ਹੋਣੀ ਚਾਹੀਦੀ ਵੀ ਜਾਣੀ ਕਿ ਕੋਈ ਤੁਸੀਂ ਗਲਤ ਮੰਗ ਮੰਗਦੇ ਹੋ, ਉਹ ਚੀਜ਼ਾਂ ਨਹੀਂ ਪੂਰੀਆਂ ਹੁੰਦੀਆਂ। ਅਗਰ ਤੁਹਾਡੀ ਮੰਗ ਸਹੀ ਆ ਤਾਂ ਤੁਸੀਂ ਦਿਲੋਂ ਮੰਗ ਰਹੇ ਹੋ ਤਾਂ ਪਰਮਾਤਮਾ ਨੇ ਤੁਹਾਡੀਆਂ ਇਹ ਮੰਗਾਂ ਪੂਰੀਆਂ ਕਰਨੀਆਂ ਹੀ ਕਰਨੀਆਂ, ਤੁਹਾਨੂੰ ਮੈਂ ਲਿਖ ਕੇ ਦਿੰਦੀ ਹਾਂ। ਜਦੋਂ ਮੇਰੇ ਕੰਮ ਪਰਮਾਤਮਾ ਨੇ ਕੀਤੇ ਆ, ਤੁਹਾਡੇ ਕਿਵੇਂ ਨਹੀਂ ਕਰਨਗੇ? ਮੈਨੂੰ ਪਰਮਾਤਮਾ ਨੇ ਜ਼ੀਰੋ ਲੈਵਲ ਤੋਂ ਚੱਕਿਆ, ਬਿਲਕੁਲ ਜ਼ੀਰੋ ਤੋਂ ਚੱਕਿਆ ਜੀ, ਤੇ ਫਿਰ ਤੁਹਾਡੇ ਕੰਮ ਕਿਉਂ ਨਹੀਂ ਬਣਨਗੇ? ਵਿਸ਼ਵਾਸ ਬਹੁਤ ਜ਼ਰੂਰੀ ਹੈ, ਵਿਸ਼ਵਾਸ ਰੱਖਣਾ ਪਰਮਾਤਮਾ ਤੇ ਬਹੁਤ ਜ਼ਰੂਰੀ ਹੈ। ਪਲੀਜ਼ ਡੋਲਿਆ ਨਾ ਕਰੋ। ਥੋੜ੍ਹਾ ਜਿਹਾ ਤੁਸੀਂ ਮਹਾਰਾਜ ਨਾਲ ਜੁੜ ਕੇ ਜਾਂ ਪੰਜ ਦਿਨ ਗੁਰਦੁਆਰੇ ਸੁੱਖ ਕੇ ਸੁੱਖ ਕੇ ਜਾ ਆਉਣਾ, ਮੈਂ ਪੰਜ ਦਿਨ ਗੁਰੂ ਘਰ ਜਾ ਆਊਂਗਾ, ਹਨਾ, ਤੇ ਮੇਰੇ ਕੰਮ ਕਰਦੇ। ਪਲੀਜ਼ ਐਵੇਂ ਨਾ ਕਰਿਆ ਕਰੋ, ਕਿਉਂਕਿ ਗੁਰੂ ਘਰ ਕੋਈ ਐਸੀ ਚੀਜ਼ ਨਹੀਂ ਹੈਗਾ ਵੀ ਜਿਹਦੇ ਤੁਸੀਂ ਪੰਜ ਵਾਰ ਵਗ ਗਏ ਤੇ ਤੁਹਾਡੇ ਕੰਮ ਹੋ ਜਾਣਗੇ ਤੇ ਮੁੜ ਕੇ ਤੁਹਾਨੂੰ ਲੋੜ ਨਹੀਂ, ਠੀਕ ਹੈ। ਗੁਰੂ ਘਰ ਐਸੀ ਚੀਜ਼ ਹੈ, ਜੇ ਤੁਸੀਂ ਸਰਧਾ ਨਾਲ ਇੱਕ ਦਿਨ ਵੀ ਜਾ ਕੇ ਉੱਥੇ ਸੇਵਾ ਕਰਿਆਉਂਗੇ ਨਾ, ਤਾਂ ਤੁਹਾਡੀ ਉਹ ਪਾਰ ਲੱਗਦੀ ਹੈ। ਕਿਉਂ? ਕਿਉਂਕਿ ਉਹਦੇ ਵਿੱਚ ਤੁਹਾਡਾ ਤਨ ਮਨ ਦੋਨਾਂ ਸੇਵਾ ਦੇ ਵਿੱਚ ਹੁੰਦਾ। ਤੇ ਚਾਹੇ ਤੁਸੀਂ ਫਿਰ ਸਵਾ ਮਹੀਨੇ ਝਾੜੂ ਮਾਰੀ ਜਾਇਓ, ਜੇਕਰ ਤੁਹਾਡੇ ਦਿਲ 'ਚ ਮੈਲ ਹੈ, ਤੁਸੀਂ ਗੁਰੂ ਘਰ ਜਾ ਕੇ ਨਾਲੇ ਝਾੜੂ ਮਾਰਨਾ, ਨਾਲੇ ਤੁਸੀਂ ਇੱਧਰਲੀਆਂ ਉੱਧਰਲੀਆਂ ਗੱਲਾਂ ਕਰਨੀਆਂ, ਚੁਗਲੀਆਂ ਕਰਨੀਆਂ, ਤਾਂ ਤੁਹਾਨੂੰ ਕੋਈ ਫਾਇਦਾ ਨਹੀਂ ਸਵਾ ਮਹੀਨਾ ਝਾੜੂ ਮਾਰਨ ਦਾ। ਚਾਹੇ ਮੇਰੇ ਕਹਿਣ ਦਾ ਮਤਲਬ ਤੁਸੀਂ ਗੁਰੂ ਦੋ ਗੁਰੂ ਘਰ ਦੋ ਦਿਨ ਵੀ ਸੇਵਾ ਕਰ ਲਓ, ਇੱਕ ਦਿਨ ਵੀ ਕਰ ਲਓ, ਤੁਹਾਡੀ ਪਾਰ ਹੈ ਅਗਰ ਤੁਸੀਂ ਦਿਲੋਂ ਕੀਤੀ ਹੈ। ਅਗਰ ਤੁਸੀਂ ਸੇਵਾ ਕਰਨ ਦੇ ਬਹਾਨੇ ਲੋਕਾਂ ਦੀਆਂ ਇੱਧਰ ਉੱਧਰ ਚੁਗਲੀਆਂ ਕਰਨ ਜਾਂਦੇ ਹੋ ਵੀ, ਕਿਉਂਕਿ ਗੁਰੂ ਘਰ ਦੇ ਵਿੱਚ ਆਪਾਂ ਨੂੰ ਉਹ ਲੋਕ ਵੀ ਟੱਕਰ ਜਾਂਦੇ ਆ ਵੀ ਜਿਹੜੇ ਬਹੁਤ ਟਾਈਮ ਦੇ ਆਪਾਂ ਤੋਂ ਦੂਰ ਹੋਏ ਹੁੰਦੇ ਆ। ਪਰ ਤੁਹਾਡਾ ਮਤਲਬ ਕੀ ਹੁੰਦਾ ਵੀ ਆਪਾਂ ਗੁਰੂ ਘਰ ਆ ਗਏ, ਚੁਗਲੀਆਂ ਕਰ ਲਈਆਂ, ਚਲੋ ਕੋਈ ਗੱਲ ਨਹੀਂ। ਦੇਖੋ ਜੀ, ਕਿਸੇ ਦੀ ਮੈਲ ਧੋਣਾ ਚੁਗਲੀ ਹੀ ਹੁੰਦੀ ਹੈ। ਇਹ ਨਾ ਸੋਚਿਆ ਕਰੋ ਵੀ ਚੁਗਲੀ ਕੋਈ ਹੋਰ ਚੀਜ਼ ਹੁੰਦੀ ਹੈ। ਚੁਗਲੀ ਹੁੰਦੀ ਕੀ ਹੈ? ਚੁਗਲੀ ਹੁੰਦੀ ਹੈ ਵੀ ਤੁਸੀਂ ਕਿਸੇ ਬੰਦੇ ਦੀ ਗੱਲ ਕਰਨੀ, ਉਹ ਵੀ ਉਹਦੀ ਪਿੱਠ ਪਿੱਛੇ, ਠੀਕ ਹੈ। ਆਪਣੇ ਕੰਮ ਤੱਕ ਮਤਲਬ ਰੱਖੋ। ਜੇ ਤੁਸੀਂ ਗੁਰੂ ਘਰ ਸੇਵਾ ਕਰਨ ਗਏ ਹੋ ਤਾਂ ਸੇਵਾ 'ਚ ਤੁਹਾਡਾ ਧਿਆਨ ਚਾਹੀਦਾ। ਗੱਲਾਂ ਮਾਰੋ, ਹੱਸਣ ਖੇਡਣ ਵਾਲੀਆਂ ਮਾਰੋ, ਠੀਕ ਹੈ, ਜੋ ਕਿ ਤੁਸੀਂ ਵੀ ਮਨੋਰੰਜਨ ਮਹਿਸੂਸ ਕਰੋ ਤੇ ਅਗਲਾ ਵੀ ਕਰੇ, ਹਨਾ। ਕੋਈ ਹੱਸ ਲਓ, ਖੇਡ ਲਓ, ਕੋਈ ਦੋ ਗੱਲਾਂ ਕਰੋ ਆਪਣੀਆਂ, ਆਪਣੀ ਪਰਿਵਾਰ ਦੀਆਂ, ਤੇ ਤੀਸਰੇ ਪਰਸਨ ਦੀ ਤੁਸੀਂ ਗੱਲ ਨਾ ਕਰੋ ਅਗਰ ਤੁਸੀਂ ਗੁਰੂ ਘਰ ਜਾਂਦੇ ਹੋ। ਤੇ ਫਿਰ ਗੁਰੂ ਘਰ ਨੂੰ ਦੋਸ਼ ਨਾ ਦਿਆ ਕਰੋ ਵੀ ਮੇਰੀ ਸੁੱਖ ਪੂਰੀ ਨਹੀਂ ਹੋਈ। ਕਈਆਂ ਭੈਣਾਂ ਦੇ ਮੇਰੇ ਮੈਸੇਜ ਵੀ ਆਏ ਹੁੰਦੇ ਆ ਜੀ, ਮੈਂ ਤਾਂ ਇੰਨਾ ਚਿਰ ਪਾਠ ਕੀਤਾ, ਮੈਂ ਇੰਨਾ ਚਿਰ ਗੁਰੂ ਘਰ ਗਿਆ ਜਾਂ ਗਈ, ਮੇਰੇ ਤਾਂ ਕੰਮ ਨਹੀਂ ਬਣੇ। ਕੰਮ ਇੱਦਾਂ ਥੋੜ੍ਹੀ ਬਣਦੇ ਆ ਜੀ, ਮਨ 'ਤੇ ਕੰਟਰੋਲ ਕਰਨਾ ਵੀ ਜ਼ਰੂਰੀ ਆ ਨਾ।
ਨਹਾਉਂਦਾ ਫਿਰੇ ਤੀਰਥਾਂ ਤੇ, ਤੇਰੇ ਅੰਦਰੋਂ ਮੈਲ ਨਾ ਜਾਵੇ। ਉਹ ਗੱਲ ਸੱਚੀ ਆ ਨਾ ਵੀ ਤੁਹਾਡੇ ਅੰਦਰੋਂ ਤਾਂ ਮੈਲ ਨਹੀਂ ਜਾਂਦੀ, ਵੈਸੇ ਤੁਸੀਂ ਤੀਰਥਾਂ ਤੇ ਚਲੇ ਜਾਂਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਤੀਰਥਾਂ ਤੇ ਹੀ ਜਾਓ, ਤੀਰਥ ਤੇ ਜਾਣਾ ਵੀ ਐਡਾ ਕੋਈ ਜ਼ਰੂਰੀ ਨਹੀਂ ਜੇਕਰ ਤੁਹਾਡਾ ਮਨ ਸਾਫ਼ ਹੈ। ਜੇ ਤੁਸੀਂ ਆਪਦੇ ਘਰੇ ਵੀ ਰਹਿ ਕੇ ਮਨ ਸਾਫ਼ ਰੱਖ ਸਕਦੇ ਹੋ ਨਾ, ਤਾਂ ਤੁਸੀਂ ਘਰੇ ਹੀ ਤੀਰਥ ਕਰ ਲੈਂਦੇ ਹੋ। ਘਰੇ ਹੀ ਬਹੁਤ ਵੱਡਾ ਤੀਰਥ ਹੁੰਦਾ ਜਦੋਂ ਤੁਹਾਡਾ ਮਨ ਸਾਫ਼ ਹੁੰਦਾ, ਤੁਸੀਂ ਕਿਸੇ ਨੂੰ ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਕਿਸੇ ਨੂੰ ਦੁਖੀ ਨਹੀਂ ਕਰਦੇ, ਕਿਸੇ ਦੀ ਆਤਮਾ ਤੇ ਸੱਟ ਨਹੀਂ ਮਾਰਦੇ, ਕਿਸੇ ਦਾ ਕੋਈ ਕੰਮ ਬਣਦਾ ਹੋਵੇ ਉਹ 'ਚ ਭਾਨੀ ਨਹੀਂ ਮਾਰਦੇ, ਤਾਂ ਤੁਸੀਂ ਤੀਰਥ ਹੀ ਕਰ ਰਹੇ ਹੋ, ਠੀਕ ਹੈ। ਇਹ ਵਹਿਮਾਂ 'ਚ ਨਾ ਪਿਆ ਕਰੋ। ਨੰਬਰ ਦੋ ਗੱਲ ਇਹ ਹੈ ਜੀ ਵੀ ਗੁਰੂ ਘਰ ਨੂੰ ਨਾ, ਗੁਰੂ ਮਹਾਰਾਜ ਨੂੰ ਕਦੇ ਨਾ ਕਿਹਾ ਕਰੋ ਮੇਰੇ ਤਾਂ ਨਹੀਂ ਕੰਮ ਨਹੀਂ ਬਣਾਇਆ, ਮੈਂ ਤਾਂ ਛੱਡਤਾ। ਤੁਸੀਂ ਗੁਰੂ ਘਰ ਦਾ ਜਾਂ ਗੁਰੂ ਮਹਾਰਾਜ ਦਾ ਕੁਛ ਨਹੀਂ ਵਿਗਾੜ ਸਕਦੇ ਇਹ ਚੀਜ਼ਾਂ ਕਰਕੇ। ਉਹ ਪਰਮਾਤਮਾ, ਉਹ ਜਦੋਂ ਵੀ ਚਾਹੁੰਦਾ ਕੰਮ ਹੁੰਦਾ। ਤੁਸੀਂ ਆਪਦੀ ਮਰਜ਼ੀ ਮੁਤਾਬਕ ਕੰਮ ਕਰਾਉਣਾ ਚਾਹੁੰਦੇ ਹੁੰਦੇ ਹੋ ਤੇ ਪਰ ਪਰਮਾਤਮਾ ਨੂੰ ਪਤਾ ਹੁੰਦਾ ਵੀ ਇਹਨੂੰ ਕਦੋਂ ਲੋੜ ਆ ਤੇ ਕਦੋਂ ਤੇ ਮੈਂ ਕੰਮ ਕਰਨਾ। ਤੁਸੀਂ ਸਵਾਰਥੀ ਹੋ ਜਾਂਦੇ ਹੋ, ਪਰਮਾਤਮਾ ਸਵਾਰਥੀ ਨਹੀਂ ਹੁੰਦੇ। ਉਹਨਾਂ ਨੂੰ ਸਾਰਾ ਪਤਾ ਹੁੰਦਾ ਜਦੋਂ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ ਨਾ, ਪਰਮਾਤਮਾ ਨੇ ਦੇ ਹੀ ਦੇਣੀ ਹੈ। ਕੋਈ ਵੀ ਕਾਰਜ ਤੁਸੀਂ ਵਿੱਢ ਲਓ, ਪਰਮਾਤਮਾ ਹਾਜ਼ਰ ਹੋ ਹੀ ਜਾਂਦੇ ਆ, ਪਰ ਤੁਹਾਡੀ ਨੀਤ ਖੋਟੀ ਆ, ਤੁਸੀਂ ਪਰਮਾਤਮਾ ਨੂੰ ਦੋਸ਼ ਦਿੰਦੇ ਹੋ, ਠੀਕ ਹੈ। ਆਪਣੀ ਨੀਤ ਨੂੰ ਕੰਟਰੋਲ ਕਰਕੇ ਪਰ ਗੁਰੂ ਕੋਈ ਬੰਦਾ ਇੱਕ ਵੀ ਮੈਨੂੰ ਮੈਸੇਜ ਕਰਕੇ ਕਹੋ ਕਿ ਮੈਂ ਗੁਰੂ ਘਰ ਜਾਂਦਾ ਤੇ ਬਸ ਪਰਮਾਤਮਾ ਲਈ ਜਾਂਦਾ ਜਾਂ ਗੁਰੂ ਮਹਾਰਾਜ ਲਈ ਜਾਂਦਾ ਵੀ ਹਾਂਜੀ ਮਹਾਰਾਜ ਬਸ ਮੈਨੂੰ ਚੰਗਾ ਲੱਗਦਾ ਤੇਰੇ ਦਰਸ਼ਨ ਕਰਨੇ। ਹੋ ਸਕਦਾ ਹੋਣ ਕੋਈ ਪੰਜ ਦਸ ਪਰਸਨ ਐਸੇ ਵੀ ਮਹਾਰਾਜ ਤੇਰੇ ਦਰਸ਼ਨ ਕਰਕੇ ਮੈਨੂੰ ਸਕੂਨ ਮਿਲਦਾ, ਤੇ ਅੱਸੀ ਪਰਸੈਂਟ ਲੋਕ ਉੱਥੇ ਮੰਗਾਂ ਮੰਗਣ ਹੀ ਜਾਂਦੇ ਆ। ਮੰਗਾਂ ਮੰਗੋ, ਮੰਗਾਂ ਮੰਗਣੀਆਂ ਮਾੜੀ ਗੱਲ ਨਹੀਂ, ਕਿਉਂਕਿ ਆਪਦੇ ਪਰਿਵਾਰ ਲਈ ਆਪਾਂ ਸਭ ਕੁਝ ਕਰਦੇ ਹਾਂ। ਜੇ ਹੁਣ ਮੈਂ ਕੱਪੜਾ ਵੇਚਦੀ ਹਾਂ ਤਾਂ ਰੋਟੀ ਦੇ ਲਈ ਵੇਚਦੀ ਹਾਂ, ਹੈ ਨਾ, ਕੰਮ ਵੀ ਜ਼ਰੂਰੀ ਆ। ਪਰ ਇਹ ਨਾ ਸੋਚਿਆ ਕਰੋ ਵੀ ਜੇ ਤੂੰ ਮੇਰੀ ਆਹ ਮੰਗ ਨਾ ਪੂਰੀ ਕੀਤੀ ਮੈਂ ਗੁਰੂ ਘਰ ਨਹੀਂ ਆਉਣਾ, ਮੈਂ ਨਹੀਂ ਕਰਦਾ, ਮੈਂ ਬਹੁਤ ਨਹੀਂ ਕਰਦਾ। ਸੋ ਗੁਰੂ ਘਰ ਨਾਲ ਨਾ ਪਲੀਜ਼ ਟੱਕਰ ਲਿਆ ਕਰੋ, ਕਿਉਂਕਿ ਗੁਰੂ ਘਰ ਐਸੀ ਚੀਜ਼ ਹੈ ਜਿਹਨੂੰ ਤੁਹਾਡੇ ਸਾਹ ਸਾਹ ਦਾ, ਤੁਸੀਂ ਕਹਿ ਦਿੰਦੇ ਨਾ ਅਸੀਂ ਗੁਰੂ ਘਰ ਜਾ ਕੇ ਅਰਦਾਸ ਕੀਤੀ ਹੈ, ਅਰਦਾਸ ਚਾਹੇ ਤੁਸੀਂ ਘਰੇ ਕਰ ਲਓ ਜੀ, ਇਸ ਵਹਿਮ 'ਚ ਨਾ ਰਿਹਾ ਕਰੋ ਵੀ ਪਰਮਾਤਮਾ ਗੁਰੂ ਘਰ ਰਹਿੰਦੇ ਆ ਤੇ ਤੁਹਾਡੇ ਕੋਲ ਨਹੀਂ ਰਹਿੰਦੇ। ਤੁਹਾਡੇ ਅੰਗ ਸੰਗ ਪਰਮਾਤਮਾ ਰਹਿੰਦੇ ਆ। ਆਹ ਜਿਹੜੇ ਹੱਥ ਹਿਲਦੇ ਆ ਪਰਮਾਤਮਾ ਦੀ ਮਰਜ਼ੀ ਨਾਲ ਹਿਲਦੇ ਆ। ਮੈਂ ਬੋਲ ਰਹੀ ਹਾਂ ਨਾ, ਵਾਹਿਗੁਰੂ ਦੀ ਮਰਜ਼ੀ ਆ। ਅੱਖਾਂ ਨਾਲ ਦੇਖ ਰਹੀ ਹਾਂ, ਵਾਹਿਗੁਰੂ ਦੀ ਮਰਜ਼ੀ ਆ। ਅਗਰ ਉਹਦੀ ਮਰਜ਼ੀ ਮੇਰੇ ਖਿਲਾਫ ਹੋ ਗਈ ਤਾਂ ਸਮਝ ਲਓ ਮੇਰੇ ਹੱਥ ਇੱਥੇ ਖੜ੍ਹੇ ਰਹਿ ਜਾਣਗੇ। ਉਹਦੀ ਮਰਜ਼ੀ ਤੋਂ ਬਿਨਾਂ ਕੁਛ ਨਹੀਂ ਹੁੰਦਾ। ਸੋ ਮੇਰੀ ਰਿਕੁਐਸਟ ਹੈ ਵੀ ਗੁਰੂ ਘਰ ਨੂੰ ਪੁੱਠਾ ਨਾ ਬੋਲਿਆ ਕਰੋ ਵੀ ਮੇਰੀ ਸੁੱਖ ਨਹੀਂ ਪੂਰੀ ਕੀਤੀ, ਮੈਂ ਜਾਂਦਾ ਨਹੀਂ ਜਾਂ ਮੈਂ ਜਾਂਦੀ ਨਹੀਂ, ਇਹ ਗੱਲਾਂ ਕਦੇ ਨਾ ਕਰਿਆ ਕਰੋ, ਕਿਉਂਕਿ ਤੁਸੀਂ ਪਰਮਾਤਮਾ ਨਾਲ ਲੜ ਨਹੀਂ ਸਕਦੇ। ਤੁਹਾਡੀ ਕੋਈ ਵੀ ਮਤਲਬ ਇੰਨੀ ਔਕਾਤ ਨਹੀਂ ਹੁੰਦੀ ਵੀ ਤੁਸੀਂ ਰੱਬ ਨਾਲ ਟੱਕਰ ਲੈ ਲਓ, ਕਿਉਂਕਿ ਪਰਮਾਤਮਾ ਸਮੇਂ ਦੇ ਹਿਸਾਬ ਨਾਲ ਸਭ ਨੂੰ ਸਭ ਦਿੰਦਾ, ਜੋ ਕੁਛ ਇਸ ਸੰਸਾਰ 'ਤੇ ਹੁੰਦਾ ਉਹਨੂੰ ਮਿਲਦਾ ਹੀ ਹੈ, ਪਰ ਨੀਤ ਸੱਚੀ ਹੋਣੀ ਚਾਹੀਦੀ ਹੈ। ਹੁਣ ਤੁਹਾਨੂੰ ਮੈਂ ਇੱਕ ਪਾਠ ਦੱਸਦੀ ਹਾਂ, ਠੀਕ ਹੈ। ਪਾਠ ਆਪਾਂ ਦਿਨ 'ਚ ਵੀ ਕਰਦੇ ਹਾਂ, ਮੈਂ ਨਹੀਂ ਕਹਿੰਦੀ ਵੀ ਦਿਨੇ ਪਾਠ ਕਰਨਾ ਕੋਈ ਫਲ ਨਹੀਂ ਮਿਲਦਾ, ਠੀਕ ਹੈ, ਗਲਤ ਮਤਲਬ ਨਹੀਂ ਕੱਢਣਾ ਕਿਸੇ ਨੇ। ਪਾਠ ਕਰ ਸਕਦੇ ਹੋ, ਕੋਈ ਬਿਮਾਰ ਠਮਾਰ ਆ ਉਹ ਵਿਚਾਰੇ ਦਿਨੇ ਕਰਦੇ ਆ, ਕੋਈ ਕਿਵੇਂ ਕਰਦੇ ਆ, ਕਿਸੇ ਤੋਂ ਨਹਾਤਾ ਵੀ ਨਹੀਂ ਜਾਂਦਾ, ਠੀਕ ਹੈ, ਪਾਠ ਜ਼ਰੂਰੀ ਹੈ, ਚਾਹੇ ਸੋਥੋਂ ਨਹੀਂ ਵੀ ਨਹਾਤਾ ਜਾਂਦਾ, ਰੱਬ ਦਾ ਨਾਮ ਫਿਰ ਵੀ ਲਵੋ, ਹੈ ਨਾ। ਜੇ ਤੁਸੀਂ ਗੁਟਕਾ ਸਾਹਿਬ ਨਹੀਂ ਪੜ੍ਹ ਸਕਦੇ ਤਾਂ ਵਾਹਿਗੁਰੂ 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 ਆ ਤਾਂ ਜਮਾਂ ਅਨਪੜ੍ਹ ਬੰਦਾ ਵੀ ਜਾਣਦਾ ਵੀ ਤੁਸੀਂ ਵਾਹਿਗੁਰੂ ਦਾ ਜਾਪ ਕਰ ਸਕਦੇ ਹੋ ਦਸ ਮਿੰਟ ਪੰਦਰਾਂ ਮਿੰਟ ਕੋਈ ਮਰਜ਼ੀ ਟਾਈਮ 'ਚ, ਹੈ ਨਾ। ਤੁਸੀਂ ਮੂਲ ਮੰਤਰ ਦਾ ਪਾਠ ਕਰ ਸਕਦੇ ਹੋ। ਅਤੇ ਸਭ ਮੈਂ ਤੁਹਾਨੂੰ ਹੁਣ ਗੱਲ ਦੱਸਦੀ ਹਾਂ ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ।
ਤਿੰਨ ਵਜੇ ਤੱਕ, ਬਾਰਾਂ ਤੋਂ ਲੈ ਕੇ ਤਿੰਨ ਵਜੇ ਤੱਕ ਜੀ ਇੰਨਾ ਵਧੀਆ ਇੰਨਾ ਵਧੀਆ ਸ਼ੁਭ ਅੰਮ੍ਰਿਤ ਵੇਲਾ ਚੱਲ ਪੈਂਦਾ ਬਾਰਾਂ ਵਜੇ ਤੋਂ ਬਾਅਦ ਜਦੋਂ ਇੱਕ ਵੱਜ ਗਿਆ। ਜਦੋਂ ਤੁਸੀਂ ਪਰਮਾਤਮਾ ਦਾ ਨਾਮ ਲਓਗੇ ਨਾ ਇਸ ਟਾਈਮ ਦੇ ਵਿੱਚ ਬਾਰਾਂ ਤੋਂ ਲੈ ਕੇ ਤਿੰਨ ਦੇ ਵਿੱਚ, ਉਹਦੇ ਵਿੱਚ ਚਾਹੇ ਤੁਸੀਂ ਇੱਕ ਵਜੇ ਇੱਕ ਵਜੇ ਤੋਂ ਲੈ ਕੇ ਦਸ ਮਿੰਟ, ਪੰਦਰਾਂ ਮਿੰਟ, ਘੱਟੋ ਘੱਟ ਪੰਦਰਾਂ ਮਿੰਟ ਦਾ ਪਾਠ ਤੁਸੀਂ ਜਪ ਨਾਮ ਜਪਣਾ ਹੀ ਜਪਣਾ। ਮੈਂ ਤਾਂ ਅੱਧਾ ਘੰਟਾ ਕਹੂੰਗੀ, ਕਮ ਸੇ ਕਮ ਪੰਦਰਾਂ ਮਿੰਟ। ਜਦੋਂ ਇੱਕ ਵੱਜ ਗਿਆ, ਇੱਕ ਤੋਂ ਲੈ ਕੇ ਤਿੰਨ ਵਜੇ ਤੱਕ ਐਡਾ ਸੋਹਣਾ ਅੰਮ੍ਰਿਤ ਵੇਲਾ ਹੁੰਦਾ, ਤੁਹਾਡੀਆਂ ਹਰ ਇੱਕ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਤੁਸੀਂ ਕਰਕੇ ਦੇਖ ਲਓ, ਅਜਮਾ ਕੇ ਦੇਖ ਲਓ ਤੇ ਫਿਰ ਮੈਨੂੰ ਮੈਸੇਜ ਕਰਕੇ ਦੱਸਿਓ। ਬਹੁਤ ਭੈਣਾਂ ਦੇ ਮੇਰੇ ਕੋਲੇ ਫੋਨ ਮੈਸੇਜ ਆਇਆ ਵੀ ਸਾਡੇ ਕੰਮ ਬਣੇ ਆ। ਤੁਹਾਡੀ ਕੋਈ ਵੀ ਕੰਮ ਹੈ, ਕੋਈ ਵੀ ਤੁਹਾਡਾ ਕੰਮ ਅੜ ਗਿਆ, ਕਿਉਂਕਿ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਅੰਮ੍ਰਿਤ ਵੇਲਾ ਹੁੰਦਾ ਹੈ। ਅੰਮ੍ਰਿਤ ਵੇਲਾ ਸੱਚ ਨਾਮ ਬੜੇ ਚਾਰ, ਕਰਮੀ ਆਵਾ ਕਪੜਾ ਨਦਰੀ ਮੁਖ ਦੁਆਰ। ਦੇਖੋ ਜੀ, ਇੱਕ ਤੋਂ ਤਿੰਨ ਲੈ ਕੇ ਅੰਮ੍ਰਿਤ ਵੇਲਾ ਜੀ ਜਿਹੜਾ ਬੰਦਾ ਸਾਂਭ ਗਿਆ ਨਾ, ਜਿਹਨੇ ਅੱਧਾ ਘੰਟਾ ਪਾਠ ਗੁਰਮੰਤਰ ਦਾ ਜਾਪ ਕਰ ਲਿਆ, ਠੀਕ ਹੈ, ਤਾਂ ਤੁਸੀਂ ਭੁੱਲ ਜਾਓਗੇ ਵੀ ਤੁਹਾਡੇ ਕੰਮ ਨਹੀਂ ਬਣੇ। ਜਿੱਡਾ ਮਰਜ਼ੀ ਤੁਹਾਡਾ ਅੜਿਆ ਕੰਮ ਹੈ, ਇੱਕ ਤੋਂ ਲੈ ਕੇ ਤਿੰਨ ਵਜੇ ਦੇ ਵਿੱਚ ਜਿਹੜਾ ਮਰਜ਼ੀ ਸਮਾਂ ਰੱਖ ਲਓ, ਚਾਹੇ ਇੱਕ ਤੋਂ ਲੈ ਕੇ ਡੇਢ, ਚਾਹੇ ਡੇਢ ਤੋਂ ਲੈ ਕੇ ਦੋ, ਜਾਂ ਦੋ ਤੋਂ ਲੈ ਕੇ ਢਾਈ, ਜਾਂ ਢਾਈ ਤੋਂ ਲੈ ਕੇ ਤਿੰਨ, ਇੱਕ ਤੋਂ ਤਿੰਨ ਦੇ ਵਿੱਚ ਤੁਸੀਂ ਅੱਧਾ ਘੰਟਾ ਕਮ ਸੇ ਕਮ ਪੰਦਰਾਂ ਮਿੰਟ, ਸੋਨੂੰ ਨਹਾਉਣ ਦੀ ਲੋੜ ਨਹੀਂ, ਸੋਨੂੰ ਮੰਜੇ ਤੋਂ ਪੈਰ ਲਾਹੁਣ ਦੀ ਲੋੜ ਨਹੀਂ, ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ। ਉੱਠੋ ਜਿੱਥੇ ਤੁਸੀਂ ਪਏ ਹੋ, ਉੱਠ ਕੇ ਹੱਥ ਜੋੜ ਕੇ ਪਾਣੀ ਪੀ ਲਓ ਆਪਦਾ, ਕੋਈ ਤੁਹਾਡਾ ਤੁਹਾਡਾ ਦਿਲ ਕਰਦਾ ਉੱਠ ਕੇ ਪਾਣੀ ਪੀ ਲਓ, ਹੈ ਨਾ, ਜਾਂ ਅੱਖਾਂ ਜ਼ਿਆਦਾ ਮੀਚਦੀਆਂ ਤਾਂ ਅੱਖਾਂ 'ਤੇ ਮਾੜਾ ਮਾੜਾ ਪਾਣੀ ਲਾ ਲਓ, ਹੈ ਨਾ। ਅੱਧਾ ਘੰਟਾ ਤੁਸੀਂ ਜਾਂ ਤਾਂ ਮੂਲ ਮੰਤਰ ਦਾ ਜਾਪ ਅਤੇ ਜਾਂ ਗੁਰਮੰਤਰ ਦਾ ਜਾਪ ਕਰਕੇ ਵੇਖੋ, ਅਤੇ ਉਸ ਟਾਈਮ ਨਾ ਇੰਨੀਆਂ ਵਧੀਆ ਰੂਹਾਂ ਦਾ ਵਾਸਾ ਹੁੰਦਾ ਨਾ, ਤੁਸੀਂ ਸੋਚ ਨਹੀਂ ਸਕਦੇ। ਤੁਹਾਨੂੰ ਫੀਲ ਹੋਊਗਾ ਵੀ ਮਤਲਬ ਤੁਹਾਨੂੰ ਐਟੋਮੈਟਿਕ ਹੀ ਐਵੇਂ ਲੱਗਣ ਲੱਗ ਜਦੋਂ ਤੁਸੀਂ ਜਾਪ ਕਰਨ ਲੱਗੇ ਵੀ ਜਿਵੇਂ ਤੁਸੀਂ ਕਿਸੇ ਫੁੱਲਾਂ ਵਾਲੇ ਬਾਗ 'ਚ ਬੈਠੇ ਹੁੰਦੇ ਹੋ। ਇੰਨੀ ਉਦੋਂ ਸ਼ਾਂਤੀ ਹੁੰਦੀ ਹੈ, ਚਿੜੀ ਦਾ ਬੱਚਾ ਵੀ ਨਹੀਂ ਬੋਲਦਾ। ਅਤੇ ਉਦੋਂ ਜਿਹੜੀਆਂ ਰੱਬ ਦੀਆਂ ਰੂਹਾਂ ਹੁੰਦੀਆਂ ਨਾ ਜੀ, ਉਹਨਾਂ ਦਾ ਉਦੋਂ ਤੇਰਾ ਤੋਰਾ ਫੇਰਾ ਹੁੰਦਾ। ਅਤੇ ਫਿਰ ਉਹ ਜਦੋਂ ਤੁਸੀਂ ਬਹਿਣ ਉਹਨਾਂ ਨੂੰ ਯਾਦ ਕਰਦੇ ਹੋ, ਉਦੋਂ ਸਪੈਸ਼ਲ ਮੰਨ ਲਓ ਕਿ ਧਰਤੀ 'ਤੇ ਉਹਨਾਂ ਦਾ ਵਾਸ ਹੋਇਆ ਹੁੰਦਾ ਇੱਕ ਤੋਂ ਤਿੰਨ ਤੱਕ, ਅਤੇ ਉਹ ਰੂਹਾਂ ਤੁਰੀਆਂ ਫਿਰਦੀਆਂ ਹੁੰਦੀਆਂ ਕੋਈ ਸ਼ਹੀਦਾਂ ਦੀਆਂ, ਗੁਰੂਆਂ ਦੀਆਂ, ਮਹਾਰਾਜਾਂ ਦੀਆਂ, ਅਤੇ ਉਹ ਰੂਹਾਂ ਨਾ ਫਿਰ ਤੁਹਾਨੂੰ ਵੇਖਦੀਆਂ ਵੀ ਇਸ ਵੇਲੇ ਅੰਮ੍ਰਿਤ ਵੇਲੇ ਉੱਠ ਕੇ ਇਹ ਮੈਨੂੰ ਯਾਦ ਕਰਦਾ, ਇਹਨੂੰ ਕੀ ਡਿੱਕਾ, ਅਤੇ ਫਿਰ ਉਹ ਸੁਣਦਾ ਤੁਹਾਡੀ, ਠੀਕ ਹੈ। ਅੰਮ੍ਰਿਤ ਵੇਲਾ ਬਹੁਤ ਵੱਡੀ ਚੀਜ਼ ਹੈ ਜੀ, ਮੈਂ ਖੁਦ ਕਹਿੰਦੀ ਹਾਂ ਵੀ ਜਿਹੜਾ ਬੰਦਾ ਸਾਂਭ ਸਕਦਾ ਅੱਧਾ ਘੰਟਾ ਪੰਦਰਾਂ ਮਿੰਟ ਡੇਲੀ, ਇੱਕ ਰੱਟ ਲੱਗ ਜੂ ਤੁਹਾਨੂੰ, ਅੜਾ ਕੰਮ ਤੁਹਾਡਾ ਪੂਰਾ ਹੋ ਜਾਣਾ। ਬਸ ਕਰਨਾ ਕੀ ਹੈ, ਜੇ ਤਾਂ ਤੁਸੀਂ ਵਾਹਿਗੁਰੂ ਦਾ ਜਾਪ ਕਰਨਾ ਤਾਂ ਬਸ ਵਾਹਿਗੁਰੂ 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 ਇਕੱਲਾ ਹੀ ਮੰਤਰ ਕਰੋ। ਜੇਕਰ ਤੁਸੀਂ ਮੂਲ ਮੰਤਰ ਦਾ ਪਾਠ ਕਰੋਗੇ, ਇਹ ਨਾ ਸੋਚੋ ਵੀ ਕਿ ਫਿਰ ਮੈਸੇਜ ਕਰਕੇ ਨਾ ਪੁੱਛੋ ਵੀ ਜ਼ਿਆਦਾ ਪਾਠ ਕਿਹੜਾ ਵਧੀਆ, ਪਲੀਜ਼ ਰਿਕੁਐਸਟ ਹੈ, ਪਾਠ ਕੋਈ ਮਾੜਾ ਨਹੀਂ ਹੁੰਦਾ, ਪਾਠ ਸਾਰਿਆਂ 'ਚ ਹੀ ਸ਼ਕਤੀ ਹੈ। ਵਾਹਿਗੁਰੂ ਵੀ ਮੰਤਰ ਹੈ ਅਤੇ ਮੂਲ ਮੰਤਰ ਵੀ ਮੰਤਰ ਹੈ। ਅਤੇ ਮੂਲ ਮੰਤਰ ਦਾ ਕਰਨਾ ਤੁਸੀਂ ਕਿੱਥੋਂ ਤੀਕਰ?
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਇੱਥੋਂ ਤੱਕ ਤੁਸੀਂ ਪਾਠ ਕਰਨਾ ਹੈ, ਮੂਲ ਮੰਤਰ ਦਾ ਜਾਪ ਕਰਨਾ ਹੈ ਤੇ ਵਾਹਿਗੁਰੂ ਜਾਪ ਕਰਨਾ ਹੈ, ਉਹ ਵੀ ਐਵੇਂ ਕਰਨਾ, ਚਾਹੇ ਦੋਨੋਂ ਕਰ ਲਓ, ਚਾਹੇ ਜਿਵੇਂ ਤੁਹਾਡਾ ਦਿਲ ਕਰਦਾ। ਪਰ ਵਹਿਮਾਂ 'ਚ ਨਾ ਪਿਓ ਪਲੀਜ਼ ਵੀ ਕਿਹੜਾ ਜ਼ਿਆਦਾ ਫਲ ਦੇਊਗਾ, ਦੋਨੇ ਰਾਹ ਹੀ ਗੁਰੂ ਦੇ ਘਰ ਜਾਂਦੇ ਆ। ਸੋ ਇਸ ਵੇਲੇ ਤੁਸੀਂ ਇਸ ਮੰਤਰ ਦਾ ਜਾਪ ਕਰਕੇ ਵੇਖਿਓ, ਬਿਨਾਂ ਨਹਾਤੇ ਧੋਤੇ ਜਿਵੇਂ ਬੈਠੇ ਹੋ, ਬਸ ਬਿਸਤਰੇ 'ਚੋਂ ਉੱਠ ਕੇ ਸਿਰ ਢੱਕ ਕੇ ਤੇ ਬਹਿ ਜਾਣਾ ਤੇ ਜਾਪ ਕਰਨਾ। ਫਿਰ ਤੁਸੀਂ ਮੈਨੂੰ ਮੈਸੇਜ ਕਰਕੇ ਦੱਸਿਓ ਵੀ ਤੁਹਾਡੇ ਕਿਹਨਾਂ ਕਿਹਨਾਂ ਦੇ ਅੜੇ ਕੰਮ ਹੋਏ ਆ। ਹੋਣਗੇ ਜੀ, ਪਰਤਿਆ ਕੇ ਦੇਖ ਲਓ, ਕਿਉਂਕਿ ਗੁਰੂਆਂ ਦਾ ਉਦੋਂ ਐਸਾ ਪਹਿਰਾ ਲੱਗਿਆ ਹੁੰਦਾ ਜੀ, ਤੁਸੀਂ ਸੋਚ ਨਹੀਂ ਸਕਦੇ, ਮੈਂ ਬਿਆਨ ਨਹੀਂ ਕਰ ਸਕਦੀ। ਤੁਸੀਂ ਇਹ ਵੀ ਮੈਨੂੰ ਮੈਸੇਜ ਕਰਕੇ ਦੱਸੋਗੇ ਵੀ ਸਾਨੂੰ ਫੀਲ ਹੋਇਆ, ਵੀ ਸਾਨੂੰ ਫੀਲ ਹੋਇਆ ਜਿਵੇਂ ਸਾਡੇ ਕੋਲੇ ਕੋਈ ਖੜ੍ਹਾ ਸਾਡੀ ਸੁਣ ਰਿਹਾ ਹੁੰਦਾ ਸੀ, ਸਾਡੇ ਨਾਲ ਰੂਹਾਂ ਬੈਠੀਆਂ ਹੁੰਦੀਆਂ, ਹੋਰ ਵੀ ਜਾਪ ਕਰ ਰਹੀਆਂ ਹੁੰਦੀਆਂ, ਤੁਹਾਨੂੰ ਫੀਲ ਹੋਊਗਾ। ਮੈਂ ਇਹ ਚੀਜ਼ਾਂ ਹੰਢਾਈਆਂ। ਤਾਂ ਪਲੀਜ਼ ਕਰਕੇ ਰੱਬ ਦਾ ਵਾਸਤਾ, ਮਹਾਰਾਜ ਨਾਲ ਜੁੜੋ, ਦਿਲੋਂ ਜੁੜੋ, ਉਤਲੇ ਮਨੋਂ ਦਿਖਾਵਾ ਨਾ ਕਰੋ। ਇਹੀ ਮੇਰੀ ਅਰਦਾਸ ਆ ਤੁਹਾਡੇ ਸਾਰਿਆਂ ਲਈ। ਸੋ ਪਰਮਾਤਮਾ ਤੁਹਾਨੂੰ ਤੰਦਰੁਸਤੀ ਤਰੱਕੀ ਦੇਵੇ ਜੀ। ਕਰਕੇ ਦੇਖੋ ਪਾਠ ਇਸ ਤਰ੍ਹਾਂ ਜਾਪ ਤੇ ਤੁਹਾਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲੂਗਾ। ਸਤਿ ਸ਼੍ਰੀ ਅਕਾਲ ਜੀ।